ਜਿਹੜੇ ਦੋਸ਼ੀ ਆਜੇ ਪੜੇ ਨੇ ਕੀ ਮਾਮਲਾ ਜੀਏ ਇਹ ਮਾਮਲਾ ਹੈ ਜੀ 14 ਸਤੰਬਰ ਦੀ ਘਟਨਾ ਸੀ ਸਾਡੇ ਪਰਣਾਲਾ ਦੀ ਗਊਸ਼ਾਲਾ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਅਮਰਜੀਤ ਪੰਸਨ ਕਾਲਾ ਜੀ ਉਹ ਸ਼ਾਮ ਨੂੰ ਗਊਸ਼ਾਲਾ ਤੋਂ ਆਪਣੇ ਘਰ ਨੂੰ ਜਾ ਰਹੇ ਸੀਗੇ ਪੈਦਲ ਤੇ ਕਰੀਬ 7-8 ਵਜੇ ਦੀ ਇਹ ਘਟਨਾ ਸੀ ਦੋ ਅਣਪਛਾਤੇ ਵਿਅਕਤੀਆਂ ਨੇ ਮੋਟਰਸਾਈਕਲ ਤੇ ਜਿਹੜੇ ਸਵਾਰ ਹੋ ਕੇ ਆਏ ਸੀ ਉਹਨਾਂ ਨੇ ਇਹਨਾਂ ਦੇ ਸੱਟਾਂ ਮਾਰੀਆਂ ਸੀ ਸਿਰ ਦੇ ਵਿੱਚ ਸੱਟ ਸੀ ਕਾਫੀ ਜ਼ਿਆਦਾ ਤੇ ਉਹ ਇਥੋਂ ਮੌਕੇ ਤੋਂ ਫਰਾਰ ਹੋ ਗਏ ਸੀ ਤੇ ਉਹਨਾਂ ਦੇ ਬਿਆਨਾਂ ਦੇ ਉੱਤੇ ਥਾਣਾ ਸਿਟੀ ਬਰਨਾਲਾ ਵਿਖੇ 416 ਨੰਬਰ ਐਫ ਆਰ ਅਧੀਨਤਾ ਰਾ 115 2 126 2 307 62 ਤੇ 35 ਬੀ ਐਨ ਐਸ ਜਿਹੜੀ ਹੈ ਦਰਜ ਕੀਤੀ ਗਈ ਸੀ ਤੁਰੰਤ ਮਾਨਯੋਗ ਐਸ ਐਸ ਪੀ ਸਾਹਿਬ ਬਰਨਾਲਾ ਦੇ ਨਿਸ਼ਾ ਨਿਰਦੇਸ਼ਾਂ ਤੇ ਅਸੀਂ ਵੱਖ-ਵੱਖ ਟੀਮਾਂ ਭੇਜੀਆਂ ਸੀ ਸੀਸੀਟੀਵੀ ਫੁਟੇਜ ਦੀ ਚੈਕਿੰਗ ਵਾਸਤੇ ਰਗਾਰ ਦਿੱਤੀ ਸੀ ਕਿਉਂਕਿ ਰਾਤ ਦਾ ਟਾਈਮ ਸੀ ਕੋਈ ਹੋਰ ਖੂਨ ਨਹੀਂ ਸੀਗਾ ਤੋ ਸਾਡੇ ਜਿਹੜੇ ਐਸ ਐਚਓ ਥਾਣਾ ਸਿਟੀ ਬਰਨਾਲਾ ਇੰਸਪੈਕਟਰ ਲਖਵਿੰਦਰ ਸਿੰਘ ਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਮਿਹਨਤ ਦੇ ਨਾਲ ਇਸ ਕੇਸ ਨੂੰ ਪ੍ਰੇਸ਼ ਕੀਤਾ ਉਸ ਦਿਨ ਤੋਂ ਲਗਾਤਾਰ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਸੀਸੀਟੀਵੀ ਫੁਟੇਜਸ ਨੂੰ ਟਰੈਕ ਕਰਦੇ ਹੋਏ ਪੂਰੇ ਸ਼ਹਿਰ ਦੇ ਵਿੱਚ ਤੇ ਇਹ ਫਾਈਨਲੀ ਕੇਸ ਇਹਨਾਂ ਨੇ ਟਰੈਕ ਕਰ ਲਿਆ ਤੇ ਦੋ ਦੋਸ਼ੀ ਜਿਹੜੇ ਉਹਦੇ ਵਿੱਚ ਸ਼ਾਮਲ ਸੀ ਉਹ ਗ੍ਰਿਫਤਾਰ ਕੀਤੇ ਨੇ ਇਹ ਦੋਸ਼ੀ ਨੇ ਜੀ ਯੋਧਵੀਰ ਸਿੰਘ ਉਰਫ ਛੋਟਾ ਢੋਲੀ ਜਿਹੜਾ ਕਿ ਰਾਏਕੋਟ ਰੋਡ ਬਰਨਾਲਾ ਦਾ ਰਹਿਣ ਵਾਲਾ ਹੈ ਤੇ ਨਾਲ ਜਸਵੰਤ ਸਿੰਘ ਜਗੀਨਾ ਵਾਸੀ ਰਾਹੀ ਬਸਤੀ ਬਰਨਾਲਾ ਇਹ ਦੋਨਾਂ ਨੇ ਇੱਕ ਘਟਨਾ ਨੂੰ ਅੰਜਾਮ ਦਿੱਤਾ ਸੀ ਇਹਨਾਂ ਦਾ ਬੈਕਗ੍ਰਾਉਂਡ ਜੇ ਮੈਂ ਤੁਹਾਨੂੰ ਦੱਸਾਂ ਕਿ ਜਿਹੜਾ ਜਗਦੀਪ ਸਿੰਘ ਉਰਫ ਛੋਟਾ ਢੋਲੀ ਹੈ ਇਹਦੇ ਉੱਤੇ ਕੁੱਲ 17 ਮੁਕੱਦਮੇ ਦਰਜ ਨੇ ਜਿਦੇ ਵਿੱਚ ਇੱਕ ਕਤਲ ਦੇ 307 ਦੇ ਚੋਰੀ ਦੇ ਸਨੇਚਿੰਗ ਦੇ ਤੇ ਦੋ ਪਰਚੇ ਐਮਡੀਪੀਐਸਟ ਦੇ ਵੀ ਦਰਜ ਨੇ ਇਸੇ ਤਰ੍ਹਾਂ ਜਿਹੜਾ ਜਸਵੰਤ ਸਿੰਘ ਜਗੀਨਾ ਹੈ ਇਦੇ ਉੱਤੇ ਵੀ ਪੰਜ ਮੁਕੱਦਮੇ ਵੱਖ-ਵੱਖ ਥਾਣਿਆਂ 'ਚ ਦਰਜ ਨੇ ਜਿਹਦੇ ਵਿੱਚ ਕਿ ਚੋਰੀ, ਸਰਾਇਚਿੰਗ, ਲੜਾਈ ਝਗੜੇ ਦੇ ਮੁਕੱਦਮੇ ਜਿਹੜੇ ਇਹਨਾਂ 'ਤੇ ਲੱਫ ਦਰਜ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਜ ਮਾਨਜੋਗਪਾਲ ਦੇ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਵਾਨਾ ਲਿਆ ਜਾਏਗਾ ਤੇ ਫਰਦਰ ਵੀ ਜਿਹੜੀ ਇਹਨਾਂ ਤੇ ਤਫ਼ਤੀਸ਼ ਹੋਏਗੀ ਕਿ ਇਹ ਰਜਨ ਅੰਕਤ ਜੋ ਹੁਣ ਤੱਕ ਮੁੱਢਲੀ ਤਫ਼ਤੀਸ਼ 'ਚ ਸਾਹਮਣੇ ਆਇਆ ਕਿ ਇਹ ਜਿਹੜਾ ਯੋਧਵੀਰ ਛੋਟਾ ਢੋਲੀ ਹੈ ਇਹ 19 ਮਹੀਨਾ ਪਹਿਲਾਂ ਕਿਤੇ ਉੱਤੇ ਘੁੰਮ ਰਿਹਾ ਸੀ ਆਪਣੀ ਗਊਸ਼ਾਲਾ ਵਿੱਚ ਗਿਆ ਸੀ ਇਹਦੇ ਜਨ ਮੁਤਾਬਕ ਤਾਂ ਇੱਕ ਬੇੜਾ ਵਗੈਰਾ ਪਾ ਰਿਆ ਸੀ ਉਦੋਂ ਉੱਥੇ ਜਿਹੜੇ ਗਊਸ਼ਾਲਾ ਦੇ ਪ੍ਰਧਾਨ ਸੀ ਜਿਹੜਾ ਮਦਈ ਨੇ ਉਹਨਾਂ ਨੇ ਕਿਤੇ ਇਹਨੂੰ ਘੂਰ ਦਿੱਤਾ ਕੋ ਮੜਾ ਚੰਗਾ ਬੋਲ ਦਿੱਤਾ ਜਿਸ ਤੋਂ ਜ਼ਿਆਦਾ ਇਹ ਗੁੱਸੇ ਵਿੱਚ ਆ ਕੇ ਇਹਨੇ ਇਹ ਜਿਹੜਾ ਸਟੈਪ ਇਹ ਕਿਉਂਕਿ ਇਹਦੀ ਪ੍ਰਵਿਰਤੀ ਤਾਂ ਇਹ ਕ੍ਰਿਮੀਨਲ ਮਾਈਂਡ ਦਾ ਤਾਂ ਹੈਗਾ ਹੀ ਆ ਤੇ ਇਹਨੇ ਫਿਰ ਆਪਣੇ ਨਾਲ ਇਹਨੂੰ ਨਾਲ ਲੈ ਕੇ ਜਸਵੰਤ ਜਗੀਨੇ ਨੂੰ ਨਾਲ ਲੈ ਕੇ ਇਹਨੇ ਪਲਾਨਿੰਗ ਰਚੀ ਇਸ ਇਹਨਾਂ ਨੂੰ ਜਿਹੜਾ ਕੌਸ਼ਲਾ ਦੇ ਪ੍ਰਧਾਨ ਨੇ ਇਹਨਾਂ ਨੂੰ ਟਾਰਗੇਟ ਕੀਤਾ ਜਾਵੇ ਤੇ ਫਰਦਰ ਅਸੀਂ ਹਲੇ ਪੁੱਛਗਿੱਛ ਕਰ ਵੀ ਰਹੇ ਹਾਂ ਜਿਨ੍ਹਾਂ ਦਾ ਰਿਵਾਰਡ ਲਵਾਂਗੇ ਹੋ ਸਕਦਾ ਵਿੱਚ ਕੋਈ ਫਾਈਨੈਂਸ਼ੀਅਲ ਮੋਟਿਵ ਕੋਈ ਲੁੱਟ ਖੋਹ ਦੀ ਇਹਨਾਂ ਦੀ ਮਨਸ਼ਾ ਵੀ ਹੋ ਸਕਦੀ ਹੈ ਸੜ ਇਹਨਾਂ ਦੀ ਉਮਰ ਕਿੰਨੀ ਕਿਸੀ ਜੀ ਇਹਨਾਂ ਦੀ ਇਹ ਲਗਭਗ ਅਰਾਊਂਡ 20 ਤੋਂ 25 ਦੇ ਵਿੱਚ ਵਿੱਚ ਇਹਨਾਂ ਦੀ ਏਜ ਹੈ ਜੀ